ਮਾਤਾ ਜੀ, ਇਹ ਚੀਜ਼ ਦੱਸੋ, ਇਹ ਜਿਹੜੀ ਝੱਗ ਉੱਠੀ ਵਾਲੀ ਹੈ, ਸਰਫ ਦਾ ਪਾਣੀ ਨਹੀਂ ਤਾਂ ਹੋਰ ਕੀ ਹੈ ਇਹ?
सारी दुनिया में सर सर्फ के ही पानी से धुलते हैं आड़ू।
या जैसे ये फटा हुआ है, इसमें इसमें सर्फ का पानी बीच में अंदर जाएगा
देखो सुनो, हाँ ऐसे कर ऐसे करके फटाफट फिर ऐसे में धोते हैं, ऐसे करके ऐसे करके।
तो ये तो जान पे खतरा है, सीधा सर्फ अंदर जाएगा लोगों के। पहले तुम कह रहे थे कोई, कोई दूसरा पाउडर है, अब ये कह रहे हैं कि सर्फ का पानी है।
इसको मैं रख लूंगी ना।
बताओ हैं
बोलना पड़ता है ना लोगों को, एकदम से बोलेंगे सरा पर तो बंदा वो
अरे सुनो मेरी बात सुन भैया, ये ये वाला
भाई, लोगों को
करता ही है।
आप लेके नहीं जाओ,
पता है कि सर्फ से धोते हैं ये सारा। ਤੁਹਾਨੂੰ ਪਤਾ ਜੀ ਇਹ ਸਰਫ ਨਾਲ ਧੋ ਕੇ ਦਿੰਦੇ ਨੇ ਆੜੂ ਹੈ?
पता है।
नहीं, अभी पता चल रहा है ये धो रहे हैं, अभी हमें तो पता चला नहीं है।
हम तो आड़ू लेने के
ਉਹ ਤਾਂ ਕਹਿੰਦੇ ਅਰਸਿਆਂ ਤੋਂ ਚੱਲ ਰਿਹਾ ਹੈ ਕੰਮ।
ना ना ना, हम तो ऑर्डर लेने आए थे वैसे जी।
लिए आए थे।
ਇਹਨੂੰ ਨਾਰਮਲ ਪਾਣੀ ਨਾਲ ਧੋਣਾ ਚਾਹੀਦਾ। ਹੁਣ ਆ ਜਿੰਨੇ ਲੋਕ ਖੜੇ ਆ, ਇਹਨਾਂ ਨੇ ਤਾਂ ਇਹਦੀ ਜਿਹੜੀ ਚਮਕ ਦੇਖ ਕੇ ਲੈ ਜਾਣਾ, ਲੇਕਿਨ ਹੁਣ ਇਹਨਾਂ ਦੇ ਇਹਨਾਂ ਦੀ ਸਿਹਤ ਤੇ, ਇਹਨਾਂ ਦੇ ਬੱਚਿਆਂ ਦੀ ਸਿਹਤ ਤੇ, ਜੇ ਪੀਜੀਆਈ ਤੇ ਹਸਪਤਾਲਾਂ 'ਚ ਜਗ੍ਹਾ ਨਹੀਂ ਹੈ ਨਾ, ਤਾਂ ਮੰਡੀ ਦੇ ਕਾਰਨ ਆਪਣੀ ਗਰੀਬੀ ਦਾ ਇਹ ਦਿਖਾ ਕੇ ਲੋਕਾਂ ਨੂੰ ਤੇ ਇੱਥੇ ਇਹਨਾਂ ਨੇ ਗੰਦ ਪਾਇਆ ਹੋਇਆ।
अरे ऐसे कैसे जाएगा, इसमें रच नहीं जाएगा? क्यों नहीं रचता?
ਕਿ ਆਪਣਾ ਨੂੰ ਤਾਂ ਧੋਂਦੇ ਨਹੀਂ, ਇਹਨਾਂ ਨੇ ਧੋਣੇ ਆ।
ये देखो जगह जगह पे ये फटा पड़ा है। ਸਤਿ ਸ਼੍ਰੀ ਅਕਾਲ, ਸੈਕਟਰ ਛੱਬੀ ਦੀ ਇੱਕ ਤਸਵੀਰ ਤੁਹਾਨੂੰ ਦਿਖਾਉਣੇ ਆ ਤੇ ਤੁਸੀਂ ਦੇਖੋ ਵੀ ਜਿਹੜੇ ਆੜੂ ਆਪਾਂ ਖਾਂਦੇ ਆ ਤਾਂ ਉਹ ਆੜੂ ਆਖਰ ਇਹ ਪਹਿਲਾਂ ਵਾਸ਼ ਕਰੇ ਜਾਂਦੇ ਨੇ, ਪਰ ਇਹ ਵਾਸ਼ ਦੇ ਵਿੱਚ ਇਹ ਦੇਖਿਆ ਜਾਵੇ।
ਸਾਰੇ ਦਾ ਕੀ ਮਤਲਬ ਹੈ?
ਮਾਤਾ ਜੀ, ਇਹ ਚੀਜ਼ ਦੱਸੋ, ਇਹ ਜਿਹੜੀ ਝੱਗ ਉੱਠੀ ਵਾਲੀ ਹੈ, ਸਰਫ ਦਾ ਪਾਣੀ ਨਹੀਂ ਤਾਂ ਹੋਰ ਕੀ ਹੈ ਇਹ?
हाँ जी, ये सारी दुनिया में सर सर्फ के ही पानी से धुलते हैं आड़ू,
ये सर्फ का पानी नहीं है तो और क्या है ये? सर्फ के पानी से।
ਸਾਰੀ ਦੁਨੀਆ
कहीं से भी ले लो आड़ू।
तो आपको नहीं लगता कि इस, इसके बीच में जैसे ये गीले है या जैसे ये फटा हुआ है, इसमें इसमें सर्फ का पानी बीच में अंदर जाएगा?
नहीं तो इस, इसमें देखो सुनो, हाँ हाँ सुनो, ऐसे कर ऐसे करके फटाफट फिर ऐसे में धोते हैं, ऐसे करके ऐसे करके, और फिर इसमें और पानी डालेंगे।
ਇਹ ਜਿਹੜੀਆਂ ਬਿਮਾਰੀਆਂ ਫੈਲਣ ਦਾ ਮੁੱਖ ਕਾਰਨ ਇਹ ਹੈ।
वो तो बात आपकी सही है सर।
आपको नहीं लगता कि इसमें तो ये तो जान पे खतरा है, सीधा सर्फ अंदर जाएगा लोगों के?
दुनिया बाबूजी अब से थोड़ी दूर आया, ये तो मुद्दतों से दूर आया,
हैं? नहीं ढूंढ रहा हो, लेकिन है तो गलत बात ही है।
ਇਹ ਮਦਦ ਤੋਂ ਸੇ ਦੂਰ ਹੈ। ਤੁਮ ਖਾਤੇ ਹੋ ਇਹ
मुद्दतों से दूर आया सब दुनिया सब।
ਹੈਂ?
अरे भाई वो कह रहे हैं, पहले तुम कह रहे थे कोई, कोई दूसरा पाउडर है, अब ये कह रहे हैं कि सर्फ का पानी है।
इसको मैं रख लूंगी ना।
बताओ हैं
बोलना पड़ता है ना लोगों को, एकदम से बोलेंगे सरा पर तो बंदा वो
अरे सुनो मेरी बात सुन भैया, ये ये वाला
भाई, लोगों को
करता ही है।
आप लेके नहीं जाओ,
पता है कि सर्फ से धोते हैं ये सारा कुछ। ਤੁਹਾਨੂੰ ਪਤਾ ਜੀ ਇਹ ਸਰਫ ਨਾਲ ਧੋ ਕੇ ਦਿੰਦੇ ਨੇ ਆੜੂ ਹੈ?
पता है
नहीं, अभी पता चल रहा है ये धो रहे हैं, अभी हमें तो पता चला नहीं है।
ਤੁਹਾਨੂੰ ਪਤਾ ਪਹਿਲਾਂ ਸਰਫ ਨਾਲ ਧੋ ਕੇ ਦਿੰਦੇ ਆ?
ना जी ना, बिल्कुल नहीं पता
ਉਹ
हम तो
लगा।
ਤਾਂ ਕਹਿੰਦੇ ਅਰਸਿਆਂ ਤੋਂ ਚੱਲ ਰਿਹਾ ਹੈ ਕੰਮ।
आड़ू लेने के लिए आए थे।
ना ना ना, हम तो ऑर्डर लेने आए थे वैसे जी।
ये वाला कोई लेके नहीं जाएगा।
ਇਹ ਸਰਫ ਨਾਲ ਧੋ ਕੇ ਠੀਕ ਹੈ ਕਹਿੰਦੇ ਪ੍ਰੋਬਲਮ।
ਦੇਖੋ, ਨਹੀਂ, ਬਿਲਕੁਲ ਨਹੀਂ, ਇਹਨੂੰ ਨਾਰਮਲ ਪਾਣੀ ਨਾਲ ਧੋਣਾ ਚਾਹੀਦਾ। ਹੁਣ ਆ ਜਿੰਨੇ ਲੋਕ ਖੜੇ ਆ, ਇਹਨਾਂ ਨੇ ਤਾਂ ਇਹਦੀ ਜਿਹੜੀ ਚਮਕ ਦੇਖ ਕੇ ਲੈ ਜਾਣਾ, ਲੇਕਿਨ ਹੁਣ ਇਹਨਾਂ ਦੇ ਇਹਨਾਂ ਦੀ ਸਿਹਤ ਤੇ, ਇਹਨਾਂ ਦੇ ਬੱਚਿਆਂ ਦੀ ਸਿਹਤ ਤੇ, ਜੇ ਪੀਜੀਆਈ ਤੇ ਹਸਪਤਾਲਾਂ 'ਚ ਜਗ੍ਹਾ ਨਹੀਂ ਹੈ ਨਾ, ਤਾਂ ਮੰਡੀ ਦੇ ਕਾਰਨ ਹੈ, ਕਿਉਂਕਿ ਜਿਨ੍ਹਾਂ ਦੀ ਡਿਊਟੀ ਹੈ ਉਰੇ ਮੰਡੀ ਕਰ, ਜਿਹੜੇ ਇੰਸਪੈਕਟਰ ਹੈ ਜਾਂ ਜਿਹੜੇ ਚੇਅਰਮੈਨ ਹੈ, ਉਹ ਸਿਰਫ ਇੱਥੇ ਆਪਣਾ ਆ ਕੇ ਇਹਨਾਂ ਤੋਂ ਪੈਸਾ ਇਕੱਠਾ ਕਰਦੇ ਆ ਤੇ ਆ ਇਹਨਾਂ ਨੇ ਉਰੇ ਗੰਦ।
ਹਾਂ ਹਾਂ ਹੂੰ ਹੂੰ ਹੂੰ
ਇਹ ਕਹਿੰਦੇ ਜੀ ਇਹ ਤਾਂ ਸਦੀਆਂ ਤੋਂ ਹੋ ਰਿਹਾ।
ਹਾਂ, ਇਹ ਤਾਂ ਖੁਦ ਮੰਨ ਰਹੇ ਨੇ।
ਸਿਰਫ ਆਪਣੇ ਪੈਸੇ ਦਾ, ਆਪਣੀ ਗਰੀਬੀ ਦਾ ਇਹ ਦਿਖਾ ਕੇ ਲੋਕਾਂ ਨੂੰ ਤੇ ਇੱਥੇ ਇਹਨਾਂ ਨੇ ਗੰਦ ਪਾਇਆ ਹੋਇਆ। ਸਾਰਾ ਫਰੂਟ ਹੈ, ਸਾਰਾ ਫਰੂਟ ਇਹ ਇੱਥੇ ਕੈਮੀਕਲ ਨਾਲ ਪਕਾਇਆ ਜਾ ਰਿਹਾ, ਤਾਂ ਇਹਦੇ ਉੱਤੇ ਕੋਈ ਚੈੱਕ ਨਹੀਂ ਹੈ ਤੇ ਨਾ ਹੀ ਇਹਦੇ ਤੇ ਕੋਈ ਲੋਕ ਆ ਕੇ, ਨਾ ਸਰਕਾਰ ਦੀਆਂ ਅੱਖਾਂ ਖੁੱਲ ਰਹੀਆਂ।
ਹੂੰ ਪਰ ਪਰ ਹੂੰ ਨਹੀਂ, ਤੁਸੀਂ ਤੁਸੀਂ ਗੱਲ ਸਹੀ ਹੈ, ਤੁਸੀਂ ਸਾ
ਜਿਸ ਦਿਨ ਕੋਈ ਵੱਡੀ ਇੱਥੇ ਜਿਹੜੀ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਹੋਇਆ, ਉਸ ਦਿਨ ਅੱਖਾਂ ਖੁੱਲਣਗੀਆਂ, ਫਿਰ ਮਰਨੇ ਵਾਲੇ ਨੂੰ ਦੋ ਦੋ ਚਾਰ ਚਾਰ ਲੱਖ ਮੁਆਵਜ਼ਾ ਦੇਖ ਕੇ ਸਰਕਾਰ ਆਪਣੇ ਹੱਥ ਝਾੜ ਲੈਣਗੀਆਂ।
ਪਰ ਇਹ ਦੇਖਿਆ ਜਾਵੇ ਮਾਤਾ ਜੀ, ਤੁਸੀਂ ਸਾਫ਼ ਪਾਣੀ ਨਾਲ ਜਿੱਤੋਂ ਸਾਫ਼ ਪਾਣੀ ਨਾਲ ਉਤਰਦਾ ਨਹੀਂ ਹੈਗਾ ਇਹ।
ये साफ पानी नहीं है, जवाले में नहा कर निकाल रही है।
अरे ऐसे कैसे जाएगा, इसमें रच नहीं जाएगा? क्यों नहीं रचता?
ਨਾ ਰਚਨਾ ਕੇ ਆਪਣਾ ਮੂੰਹ ਤਾਂ ਧੋਂਦੇ ਨਹੀਂ, ਇਹਨਾਂ ਨੇ ਧੋਣੇ ਹੈ।
ये देखो जगह जगह पे ये फटा पड़ा है।
ये साल के बारह महीने इसी से धुलता है बाबूजी।
ਬਿਲਕੁਲ ਤੁਸੀਂ ਦੇਖੋ ਕਿ ਇਹ ਕਹਿੰਦੇ ਕਹਿੰਦੇ ਅਸੀਂ ਤਾਂ ਤਾਂ ਹਜੇ ਵੀ ਉਵੇਂ ਹੀ ਬਦਸਤੂਰ ਇਹਨਾਂ ਨੇ ਰੱਖਿਆ ਹੋਇਆ ਸਰ।
दुनिया इंडिया में, दुनिया इंडिया में चले आओ आप,
अगर ये लगा
ये इंडिया नहीं है,
अरे सर्फ में
लूंगी आप लोग ही नहीं लेके
हैं?
सर्फ में किसी भी चीज को खाने वाली को धोने का कहाँ पे लिखा हुआ है?
जाओगे इस आड़ू को, लेके नहीं जाओगे आप लोग।
कहीं भी नहीं लिखा हुआ।
रुआ छुटता है सिर्फ इसका रुआ।
अगर ये वाला ये वाला रख लूंगी तो आप लेके नहीं जाओगे
इंडिया में चले आए तो इसी से धुलता है।
इसलिए ना हमें गंद क्यों लेंगे हम?
सरदार जी इसको।
तो इसका मतलब तुम गंद खिलाओगे?
नहीं ये ठीक है, इसको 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 अगर साफ पानी में धो, इसको छोड़ो, इसको सिंपल ये पानी में धो आप।
पेंट कर दो इसके ऊपर लाल रंग से,
इसमें धुलेगा ये साफ ही नहीं होएगा।
नहीं फिर इसको अगर ऐसे ही, अगर ये तो शुरू से आपने आदत डाल दी ना कि इस तरह से साफ करके ऐसे चमकदार खाओगे आप तो आपको अच्छा लगेगा।
इसका मतलब नहीं होगा, इसका मतलब पेंट लगाते होने ऊपर पेंट लगा दो इसके।
ये क्यों नहीं होएगा इसमें? ये ये है कि मेहनत ज़्यादा है।
मेहनत ज्यादा नहीं, इससे साफ ही नहीं होता।
ये देखो हो गया।
पूरी दुनिया इसी से धोके बेचती है।
ਨਹੀਂ, ਲੋਕਾਂ ਨੇ ਤਾਂ ਲਿਸ਼ਕਦਾ ਦੇਖਣਾ
अरे माता जी हो गया ये साफ।
आज तुमने मुझे ही पकड़ लिया गरीब को।
अरे गरीब को क्या पकड़ लिया आपने, तो सभी की जिम्मेवारी उठा ली।
ਹੈ।
ਤੁਸੀਂ ਇਹ ਦੇਖੋ ਕਿ ਇਹ ਸ਼ਾਇਦ ਆੜੂ ਕਦੇ ਦੇਖੇ ਹੋਣੇ ਆ।
ਗਰੀਬ ਹੈ ਤਾਂ ਇਹਦਾ ਮਤਲਬ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੋ।
ਤੁਸੀਂ ਖਾਇਆ ਕਦੇ ਸਰਫ ਵਾਲਾ ਸਾਫ਼ ਕਰਿਆ ਆੜੂ ਹੈ?
सब दुनिया खाती है ये।
ਜ਼ਿਆਦਾ ਮਤ ਬੋਲੋ, ਗਲਤ ਕੰਮ ਕਰ ਰਹੇ ਹੋ, ਉੱਪਰ ਬੋਲ ਰਹੀ ਹੈ।
ਤੇ ਆਹ ਤਸਵੀਰ ਆ। ਹੁਣ ਤੁਸੀਂ ਜੇ ਦੇਖੀਏ ਤਾਂ ਆਖਰ ਕਿਹਨੂੰ ਪਤਾ ਪਹਿਲਾਂ ਵੀ ਆੜੂ ਸਰਫ ਨਾਲ ਧੋ ਕੇ ਵੀ ਹੁੰਦਾ, ਪਹਿਲੀ ਵਾਰੀ ਇਹ ਚੀਜ਼ ਸਾਹਮਣੇ ਆਈ ਹੈ।
ਯਾਰ, ਆਪਣਾ ਮੂੰਹ ਧੋ ਲੋ ਜਾ ਕੇ
ਸਰਦਾਰ ਜੀ ਸਰਫ ਵਾਲਾ ਧੋਤਾ ਹੋਇਆ ਲਓਗੇ ਆਲੂ?
ਜੀ ਮੈਂ।
नहीं, सरफ नहीं, सरफ वाला नहीं।
ਹੈ? ਸਰਫ ਵਾਲਾ ਧੋ ਕੇ ਫਿਰ ਪਾਣੀ 'ਚ ਪਾ ਕੇ ਫਿਰ ਇਹ ਰੱਖਿਆ, ਤੁਸੀਂ ਲੈ ਲਓਗੇ ਆੜੂ?
और बूढ़े हैं गए तुम तो को ले रहे हो अमेरिका को धुलो बाबू।
ਇਹ ਕਹਿੰਦੇ ਅਸੀਂ ਆਈ ਧੋਨੇ। ਪਹਿਲਾਂ ਤੁਹਾਨੂੰ ਪਤਾ ਵੀ ਸਰਫ ਨਾਲ ਆੜੂ ਧੋਤਾ ਜਾਂਦਾ?
नहीं नहीं, हमने पहली बार देखी।
ਹੁਣ ਤੁਸੀਂ ਇਹ ਤਸਵੀਰ ਇਹ ਇਹ ਤਸਵੀਰ ਹੈ ਵੀ ਜਿਹੜੀ ਦਿਖਦੀ ਹੈ ਵੀ ਪਹਿਲੀ ਵਾਰੀ ਸਾਹਮਣੇ ਆਈ ਹੈ ਕਹਿੰਦੇ ਚੀਜ਼।
पचास साल हो गए बाबूजी धोते धोते आड़ू का, ये पचास साल हो गए इसको धोते धोते।
ਜਿਹੜਾ ਇਹ ਵੀਡੀਓ ਹੈ, ਮੈਨੂੰ ਇਸੇ ਤੁਹਾਡੇ ਮਾਧਿਅਮ ਰਾਹੀਂ ਦੇਖਣ ਨੂੰ ਮਿਲਿਆ। ਇਹ ਬਹੁਤ ਹੀ ਡਿਸਟਰਬਿੰਗ ਟ੍ਰੈਂਡ ਹੈ, ਬਹੁਤ ਮੰਦਭਾਗੀ ਚੀਜ਼ ਹੈ ਕਿ ਇਹ ਚੀਜ਼ ਬੜੀ ਰੈਪਿਡਲੀ ਸਾਰੇ ਕਿਤੇ ਚੱਲ ਰਹੀ ਹੈ। ਸਿਰਫ ਇਹ ਤਾਂ ਇੱਕ ਵੀਡੀਓ ਆਪਾਂ ਨੇ ਦੇਖਿਆ ਜਿਸ ਦੇ ਵਿੱਚ ਆੜੂ ਧੋਤੇ ਜਾ ਰਹੇ ਨੇ ਡਿਟਰਜੈਂਟ ਵਾਲੇ ਪਾਣੀ ਨਾਲ, ਲੇਕਿਨ ਆਪਾਂ ਜੇ ਮਾਰਕੀਟ 'ਚ ਜਾ ਕੇ ਜੇ ਆਪਾਂ ਸਵੇਰੇ ਸਵੇਰੇ ਦੇਖਦੇ ਹਾਂ ਤਾਂ ਹਾਲਾਤ ਇਹੋ ਜਿਹੇ ਹੀ ਹੈ। ਚਾਹੇ ਟਮਾਟਰ ਹੋ ਗਏ, ਉਹਨੂੰ ਤੇਲ ਵਾਲੇ ਪਾਣੀ 'ਚੋਂ ਕੱਢਿਆ ਜਾਂਦਾ, ਨਿੰਬੂ ਹੋ ਗਏ, ਈਵਨ ਸੇਬ ਹੋ ਗਏ ਜਾਂ ਕੁਛ ਵੀ ਹੋ ਗਿਆ, ਔਰ ਸਾਰਾ ਦਾ ਸਾਰਾ ਇਸ ਚੀਜ਼ ਦਾ ਧਿਆਨ ਨਾ ਰੱਖ ਕੇ ਵੀ ਇਹ ਖਾਣ ਪੀਣ ਦੇ ਕੰਮ ਆਉਣਾ, ਉਹਨੂੰ ਬਿਲਕੁਲ ਹੀ ਕਮਰਸ਼ੀਅਲ ਲੈਵਲ 'ਤੇ ਧੋਇਆ ਜਾਂਦਾ, ਕਿਸੇ ਨੂੰ ਡਿਟਰਜੈਂਟ 'ਚ ਧੋਇਆ ਜਾਂਦਾ, ਕਿਸੇ ਨੂੰ ਤੇਜ਼ਾਬ 'ਚ ਧੋਇਆ ਜਾਂਦਾ। ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਔਰ ਮੈਂ ਖੁਦ ਹੈਰਾਨ ਹਾਂ ਕਿ ਕਿਉਂ ਨਹੀਂ ਆਪਣੀਆਂ ਜਿਹੜੀਆਂ ਅਥਾਰਟੀਜ਼ ਹੈ ਇਹਦੇ ਵੱਲ ਧਿਆਨ ਦੇ ਰਹੀਆਂ। ਇਹ ਡਿਟਰਜੈਂਟ ਦੇ ਨਾਲ ਧੋਣਾ ਬਿਲਕੁਲ ਗਲਤ ਹੈ, ਕਿਉਂਕਿ ਜਿਹੜੇ ਫਰੂਟਸ ਹੈ ਜਾਂ ਕੋਈ ਵੀ ਸਬਜ਼ੀਆਂ ਨੇ, ਪਹਿਲੀ ਗੱਲ ਤਾਂ ਇਹ ਪੋਰਸ ਹੁੰਦੀਆਂ। ਪੋਰਸ ਦਾ ਮਤਲਬ ਕਿ ਇਹਨਾਂ ਦੇ ਉੱਤੇ ਮਹੀਨ ਸੁਰਾਖ ਹੁੰਦੇ ਨੇ, ਸੋ ਇਹ ਜਿਹੜਾ ਪਾਣੀ ਹੈ ਡਿਟਰਜੈਂਟ ਵਾਲਾ ਉਹ ਆਪਣੇ ਅੰਦਰ ਜਾਂਦਾ। ਇਸੇ ਤਰ੍ਹਾਂ ਦੇ ਨਾਲ ਇਹ ਜਿਹੜੇ ਕੈਮੀਕਲਸ ਵਾਲਾ ਜਿਹੜਾ ਫਰੂਟਸ ਆ, ਆਪਾਂ ਖਾਂਦੇ ਤਾਂ ਹਾਂ ਗੁਣ ਕਰਕੇ, ਪਰ ਜਦੋਂ ਆਪਾਂ ਕੈਮੀਕਲਸ ਵਾਲਾ ਜਿਹੜਾ ਫਰੂਟ ਹੈ ਇਹ ਖਾਂਦੇ ਹਾਂ ਤਾਂ ਇਹ ਪੇਟ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਕਰ ਸਕਦਾ, ਟੌਕਸੀਸਿਟੀ ਕਰ ਸਕਦਾ, ਪੇਟ ਖਰਾਬ ਕਰ ਸਕਦਾ, ਉਲਟੀਆਂ ਲਾ ਸਕਦਾ। ਔਰ ਬਹੁਤ ਜਾਣੇ ਕਹਿੰਦੇ ਆ ਨਾ ਕਿ ਆਪਾਂ ਨੂੰ ਇਹ ਵਾਲਾ ਫਰੂਟ ਤਾਂ ਜੀ ਮੈਨੂੰ ਮਾਫਕ ਨਹੀਂ ਹੈ। ਬਹੁਤ ਵਾਰ ਕਾਰਨ ਇਹ ਹੁੰਦਾ, ਅਗਰ ਉਹਨੂੰ ਡਿਗ ਆਊਟ ਕਰੀਏ ਵੀ ਫਰੂਟ ਤਾਂ ਮਾਫਕ ਹੁੰਦਾ, ਪਰ ਜਿਹੜਾ ਉਸ ਦੇ ਉੱਤੇ ਜਿਹੜਾ ਅੱਗ ਸੁਆਹ ਲਾ ਕੇ ਉਹਨੂੰ ਚਮਕਾਇਆ ਜਾਂਦਾ ਉਹ ਨਹੀਂ ਮਾਫਕ ਹੁੰਦਾ।
ਸੋ ਮੇਰੀ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਦਰਸ਼ਕਾਂ ਨੂੰ ਇਹੀ ਸੁਝਾਅ ਹੈ ਕਿ ਆਪਾਂ ਸਿਰਫ ਚਮਕਦੇ ਹੋਏ ਸੇਬ ਜਾਂ ਚਮਕਦੇ ਹੋਏ ਆੜੂ ਦੇਖ ਦੇਖ ਕੇ ਨਾ ਲਓ, ਇਹ ਦੇਖ ਲਓ ਕਿ ਉਹ ਪ੍ਰੋਪਰਲੀ ਸਹੀ ਤਰੀਕੇ ਨਾਲ ਸਾਫ਼ ਕੀਤੇ ਹੋਏ ਨੇ। ਸਹੀ ਤਰੀਕਾ ਉਹਨਾਂ ਨੂੰ ਸਾਫ਼ ਕਰਨ ਦਾ ਕੀ ਹੈ? ਉਹ ਇਹ ਹੈ ਕਿ ਇੱਕ ਹਿੱਸਾ ਸਿਰਕਾ, ਤਿੰਨ ਹਿੱਸੇ ਪਾਣੀ, ਇਹ ਵਾਲਾ ਜਿਹੜਾ ਲਿਕੁਇਡ ਹੈ ਬਣਾ ਕੇ ਘਰੇ ਤੁਸੀਂ ਆਪਣੇ ਘਰ ਦੇ ਵਿੱਚ ਖੁਦ ਉਹਨਾਂ ਨੂੰ ਸਾਫ਼ ਕਰ ਲਓ, ਔਰ ਜਿਹੜੇ ਕੈਮੀਕਲਸ ਵਗੈਰਾ ਅਗਰ ਪਿੱਛੋਂ ਲੱਗੇ ਵੀ ਆਏ ਨੇ ਤਾਂ ਉਹਨੂੰ ਚੰਗੀ ਤਰ੍ਹਾਂ ਖੂਬ ਸਾਰੇ ਪਾਣੀ ਦੇ ਵਿੱਚ ਉਹਨੂੰ ਥੋੜ੍ਹੀ ਦੇਰ ਪਿਆ ਰਹਿਣ ਦਿਓ, ਫਿਰ ਉਸ ਤੋਂ ਬਾਅਦ ਕੱਢ ਕੇ ਡਰਾਈ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਮਲ ਮਲ ਕੇ ਸਾਫ਼ ਕਰਕੇ ਫਿਰ ਉਸ ਨੂੰ ਖਾਓ, ਕੋਈ ਵੀ ਫਰੂਟ ਖਾਣਾ ਹੈ। So that is the only right way.